ਤਿਉਹਾਰਾਂ ਤੋਂ ਬਾਅਦ ਕੁੰਭਕਰਨੀ ਨੀਂਦ ਸੁੱਤਾ ਪਿਆ ਸਿਹਤ ਵਿਭਾਗ, ਤੇ ਹੁਣ ਵੇਲਣਿਆਂ ਤੇ ਵਿਕ ਰਿਹਾ ਖੰਡ ਵਾਲਾ ਗੁੜ। ਤੇਲ ਅਤੇ ਰੰਗ ਵੇਖ ਕੇ ਅੱਗ ਬਬੂਲਾ ਹੋਏ ਗ੍ਰਾਹਕ। ਸਿਹਤ ਅਫਸਰ ਨੇ ਕਿਹਾ, ਅੱਜ ਸ਼ਨੀਵਾਰ ਹੈ, ਕੱਲ ਐਤਵਾਰ, ਸੋਮਵਾਰ ਨੂੰ ਦੇਖ ਲਵਾਂਗੇ। ਮਾੜੀ ਕੁਆਲਿਟੀ ਦੀ ਖੰਡ ਦਿਖਾਉਂਦੇ ਹੋਏ ਡਾਕਟਰ ਲਖਵੀਰ ਸਿੰਘ ਨੇ ਗੁੜ ਵਿੱਚ ਮਿਲਾਏ ਜਾਣ ਵਾਲੇ ਰੰਗ ਦੇ ਡੱਬੇ ਵੀ ਵਿਖਾਏ। ਡਾਕਟਰ ਲਖਵੀਰ ਸਿੰਘ ਭਾਟੀਆ ਕਾਂਗਰਸੀ ਆਗੂ, ਉਹਨਾਂ ਦੀ ਪਤਨੀ ਲਖਵੀਰ ਕੌਰ ਤੇ ਇੱਕ ਹੋਰ ਮਹਿਲਾ ਗ੍ਰਾਹਕ ਪ੍ਰਿਆ ਨੇ ਦੱਸਿਆ ਕਿ ਉਹ ਫਗਵਾੜਾ ਬਾਈਪਾਸ ਤੇ ਗੁੜ ਲੈਣ ਲਈ ਆਏ ਤਾਂ ਜਦੋਂ ਉਹਨਾਂ ਨੇ ਦੇਖਿਆ ਕਿ ਵੇਲਣੇ ਤੇ ਕੰਮ ਕਰਨ ਵਾਲੇ ਲੋਕ ਖੰਡ ਦਾ ਗੁੜ ਬਣਾ ਰਹੇ ਸੀ, ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਗੁੜ ਨੂੰ ਚਮਕ ਅਤੇ ਲਾਲੀ ਦੇਣ ਵਾਲੇ ਸਮਾਨ ਦੀ ਚੈਕਿੰਗ ਕੀਤੀ ਤਾਂ ਉਹ ਲਾਲ ਰੰਗ ਸੀ, ਜੋ ਸਿਹਤ ਲਈ ਪੂਰੀ ਤਰ੍ਹਾਂ ਨਾਲ ਨੁਕਸਾਨਦਾਇਕ ਹੈ। ਉਹਨਾਂ ਦੱਸਿਆ ਕਿ ਜਦੋਂ ਉਹਨਾਂ ਗੁੜ ਵਿੱਚ ਮਿਲਾਏ ਜਾਣ ਵਾਲੇ ਰੰਗ ਵਰਗੇ ਤਰਲ ਪਦਾਰਥ ਦੀ ਚੈਕਿੰਗ ਕੀਤੀ ਤਾਂ ਉਹ ਗਾੜ੍ਹਾ ਜਿਹਾ ਤੇਲ ਸੀ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਰੌਲਾ ਪਾਇਆ ਤਾਂ ਗੁੜ ਬਣਾਉਣ ਵਾਲੇ ਨੇ ਗੁੜ ਵਿੱਚ ਮਿਲਾਏ ਜਾਣ ਵਾਲੇ ਤਰਲ ਪਦਾਰਥ ਤੇ ਮਿੱਟੀ ਪਾ ਕੇ ਸਬੂਤ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਪਿੱਛੇ ਪਰਾਲੀ ਹੇਠਾਂ ਚੈੱਕ ਕੀਤਾ ਤਾਂ ਉੱਥੇ 50 ਦੇ ਕਰੀਬ ਖੰਡ ਦੀਆਂ ਬੋਰੀਆਂ ਸਨ, ਜਿਨ੍ਹਾਂ ਵਿੱਚ ਘਟੀਆ ਕੁਆਲਿਟੀ ਦੀ ਖੰਡ ਲੁਕੋਈ ਹੋਈ ਸੀ, ਜਿਸ ਵਿੱਚ ਮਿੱਟੀ ਪਈ ਹੋਈ ਸੀ। ਸਾਰੇ ਗ੍ਰਾਹਕਾਂ ਨੇ ਰੌਲਾ ਪਾਇਆ ਤਾਂ ਤੁਰੰਤ ਲੋਕਾਂ ਨੂੰ ਇਕੱਠਾ ਕੀਤਾ ਗਿਆ ਤੇ ਸਿਹਤ ਵਿਭਾਗ ਤੋਂ ਮੰਗ ਕੀਤੀ ਕਿ ਦੀਵਾਲੀ ਤੋਂ ਬਾਅਦ ਵੀ ਛਾਪੇਮਾਰੀ ਕਰਨ ਤਾਂ ਜੋ ਲੋਕਾਂ ਨੂੰ ਸਾਫ਼ ਸੁਥਰਾ ਖਾਣ ਲਈ ਮਿਲੇ। ਇਸੇ ਸੰਬੰਧੀ ਜ਼ਿਲ੍ਹਾ ਸਿਹਤ ਅਫਸਰ ਜਤਿੰਦਰ ਕੁਮਾਰ ਭਾਟੀਆ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਅੱਜ ਸ਼ਨੀਵਾਰ ਹੈ ਤੇ ਕੱਲ ਐਤਵਾਰ, ਇਹ ਛੁੱਟੀਆਂ ਹੋਣ ਕਰਕੇ ਸੋਮਵਾਰ ਨੂੰ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ। ਉਹਨਾਂ ਵੈਸੇ ਇਹ ਵੀ ਕਿਹਾ ਕਿ ਉਹਨਾਂ ਕੋਲ ਵੀਡੀਓ ਪਹੁੰਚ ਗਈ ਹੈ, ਉਹ ਕਰਮਚਾਰੀਆਂ ਨੂੰ ਭੇਜ ਕੇ ਨਿਰਦੇਸ਼ ਦੇ ਰਹੇ ਨੇ।
ਕੁਝ ਗਾ ਜੀ ਆ ਢਲਾਇਆ ਮੈਂ ਆ ਉੱਤੇ ਮਿੱਟੀ ਪਾਤੀ ਨਾ, ਆ ਸਾਰੇ ਮਿੱਟੀ ਪਾਈ ਆ। ਆਹ ਮੁਗਲ ਤੇਲ ਹੈ ਜੀ, ਜਿਹੜਾ ਇਹ ਪਾ ਰਹੇ ਆ ਗੁੜ ਦੇ ਵਿੱਚ, ਆਹ ਮੁਗਲ ਤੇਲ ਪਾ ਰਹੇ।
ਤੁਸੀਂ ਇੱਥੋਂ ਗੁੜ ਲੈ ਕੇ ਜਾ ਰਹੇ ਸੀ?
ਨਹੀਂ, ਮੈਂ ਗੁੜ ਮੈਂ ਦੇਖਣਾ ਸੀ ਜਸਟ ਵੇਲਣਾ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਪ੍ਰੋਫੈਸ਼ਨਲ ਡਾਕਟਰ ਹਾਂ।
ਓਕੇ।
ਚੱਬੇਵਾਲ ਮੇਰਾ ਹਸਪੀਟਲ ਹੈ। Myself Doctor Lakhvir Singh Bhatia, All India Rajiv Gandhi Congress Committee ਰਾਸ਼ਟਰੀ ਅਧਿਅਕਸ਼ and All India Minority Department ਰਾਸ਼ਟਰੀ ਸਦੱਸਿਆ।
ਨਹੀਂ, ਪਰ ਇਹ ਜੇ ਗੱਲ ਕੀਤੀ ਜਾਵੇ ਤਾਂ ਫਗਵਾੜਾ ਰੋਡ ਤੇ ਆ ਇਹ ਤਾਂ ਕੀ ਵੈਸੇ ਲੰਘ ਰਹੇ ਸੀ ਤੁਸੀਂ?
ਵੈਸੇ ਹੀ ਲੰਘ ਰਹੇ ਸੀ ਮੈਂ।
ਠੀਕ। ਤੇ ਹੋਰ ਕੀ ਇਹਨਾਂ ਨੇ ਕੀ ਕਹਿ ਰਹੇ ਤੁਸੀਂ ਯਾਰ ਮਿਲਾ ਰਹੇ ਕੈਮੀਕਲ ਵਗੈਰਾ?
ਉਹ ਕੈਮੀਕਲ ਮਿਲਾ ਰਹੇ ਜੀ ਵਿੱਚ। ਔਰ ਆ ਜਾਓ ਪਿੱਛੇ ਖੰਡ ਦੀ ਢੇਰ ਦਿਖਾਈਏ ਤੁਹਾਨੂੰ।
ਨਹੀਂ, ਆ ਮਿਲਾਉਂਦਾ ਵੀ ਵਿੱਚ?
ਇਹੀ।
ਆ ਵਿੱਚ ਮਿਲਾਉਂਦੇ ਸੀ ਰੰਗ?
ਇਹ
ਹੈ?
नहीं, अब तो शुरू ही किया अभी बना।
ਨਹੀਂ ਨਹੀਂ ਮਿਲਾਇਆ ਤੂੰ ਮਿਲਾਇਆ, ਵਾਕਈ ਮਿਲਾਇਆ ਵਿੱਚ?
ਆ ਸ਼ੁਰੂ ਕੀਆ ਸਰ ਬਸ।
नहीं, कुछ नहीं बनाया।
ਹਾਂ, ਇਹ ਹੈ ਕਾਹਦੇ ਲਈ?
चालू किया जी अभी तो।
ਰੰਗ ਕਾਹਦੇ ਲਈ ਰੱਖਿਆ ਹੋਇਆ ਕਲਰ ਜਿਹੜਾ?
वो तो इसलिए रखा भाई, ये कोई बंदा आ जाए लाल गुड़ मांग ले तो जलेबी वाला रंग है,
ਤੇ ਮੁਗਲਾਂ ਤੇਲ ਕਾਹਲੀ ਰੱਖਿਆ?
वो मिला नहीं।
ਅੱਛਾ, ਚੱਲ ਅੱਗੇ ਆ ਜਾਓ ਸਾਹਮਣੇ।
ਖੰਡ ਵਿੱਚ ਖੰਡ ਵੀ ਮਿਲਾਉਂਦੇ?
ਡੱਬੀ ਹੋਣੀ ਇਹਨਾਂ ਨੇ। ਇਹਦੇ ਵਿੱਚ ਪਤਾ ਨਹੀਂ ਕਿੰਨੀ ਕੁ ਡੱਬੀ ਹੋਣੀ।
अजी नहीं, ये तो पल्ला नहीं इकट्ठा कर करके ला रहे हैं बंदे और।
ਇਹ ਜੀ ਖੰਡ।
ਖੰਡ ਕਾਹਲੀ ਰੱਖੀ ਹੋਈ? ਮੇਰਾ ਭਰਾ, ਖੰਡ ਕਾਹਲੀ ਰੱਖੀ ਹੈ?
हाँ जी।
ਖੰਡ ਕਾਹਦੇ ਵਾਸਤੇ ਲਿਆਂਦੀ ਹੋਈ?
वो तो इसलिए लाए, जो गन्ना कोई माड़ा आगा तो उसमें डालनी पड़ जा।
ਪਰ ਖੰਡ ਤਾਂ ਉਹਦੇ ਵਿੱਚ ਮਿਲਾਈ ਨਹੀਂ ਜਾ ਸਕਦੀ।
नहीं नहीं।
ਆਹ ਖੰਡ ਹੈ ਜੀ, ਜਿਹੜੀ ਬਿਲਕੁਲ ਬੇਕਾਰ ਮਿੱਟੀ ਖੰਡ ਹੈ, 10-12 ਰੁਪਏ ਕਿਲੋ ਵਾਲੀ, ਉਹ ਇਹਨਾਂ ਨੇ ਗੁੜ ਚ ਪਾ ਕੇ ਸਾਨੂੰ ਖਿਲਾਉਣੀ ਹੈ। ਆਹ ਖੰਡ, ਇੱਧਰ ਆਓ ਅੱਗੇ, ਇੱਥੇ ਬੈਠ ਉੱਪਰ। ਉਹਨੂੰ ਚੱਕ, ਫੜ ਦੀ ਮਿੱਠੀ ਮੁੱਠ ਭਰ। ਬੋਲ, ਇਹ ਕਾਹਦੇ ਲਈ ਰੱਖੀ ਹੈ ਇੱਥੇ?
ਕਾਹਦੇ ਲਈ ਰੱਖੀ ਹੈ?
ਰੱਖੀ ਨਾ।
हाँ जी, तो गन्ना माड़ा आ जा उसमें डाल हाँ जी, हाँ जी।
ਇਹ ਗੁੜ ਚ ਪਾਉਣ ਲਈ ਰੱਖੀ ਨਾ? ਗੁੜ ਚ ਪਾਉਣੇ ਨਾ ਤੁਸੀਂ?
बात है जी, आ जाओ, गन्ना जो माड़ा आ जा ना उसमें बात है।
ਆਹ ਕੁਛ ਕਰਦੇ ਕੁਛ ਨਹੀਂ, ਕੋਈ ਨਹੀਂ ਆਉਂਦਾ ਜੀ।
ਚੈੱਕ ਕਰਨ ਲਈ ਆਇਆ ਕੋਈ?
अजी अभी तो चालू ही किया आज ही।
ਕੋਈ ਨਹੀਂ ਆਉਂਦਾ ਇੱਥੇ।
ਯਾਰ, ਆਹ ਖੰਡ ਰੱਖੀ ਦੇ ਤਾਂ ਕਿਹੜੇ ਢੰਗ ਨਾਲ ਹੋਈ ਹੈ?
चालू तो आज ही किया ना ये।
ਓ ਯਾਰ।
अभी सारा काम नया है, अभी उधर से आए ना भाई।
ਦੇ ਵਿੱਚ ਪਤਾ ਨਹੀਂ ਕੀ ਕੁਛ ਹੋਣਾ।
पल्ला है ये तो।
ਕਿੱਥੇ ਦੇ ਰਹਿਣ ਵਾਲੇ ਆ?
ਬਾਕੀ ਬੋਲ, ਕਿੱਥੇ?
ਕਿੱਥੇ ਦੇ ਰਹਿਣ ਵਾਲੇ ਆ?
यूपी से आई।
ਆ ਜਾਂਦੇ ਜੀ, ਅਜੇ ਸ਼ੁਰੂ ਕੀਤਾ ਅੱਜ ਵੇਲਣਾ ਤੇ ਆਹ ਖੰਡ ਦਾ ਬੋਰਾ ਖੁੱਲ੍ਹਾ ਪਿਆ।
ਲਖਵੀਰ ਨਾ, ਅੱਛਾ ਡਾਕਟਰ ਇਹਨਾਂ ਨਾ ਜਿਹੜੇ ਆਏ ਆ, ਪਤਾ ਨਹੀਂ।
ਦਾ ਬੋਰਾ ਖੁੱਲਿਆ ਪਿਆ। ਆਹ ਇਹਨਾਂ ਦਾ ਰੰਡੀ ਦਾ ਤੇਲ ਹੈ ਜੀ।
ਮੈਨੂੰ ਤਾਂ ਪਹਾੜੀਆ ਕੋਈ।
तेल नहीं आई,
ਹਾਂਜੀ।
ਉਹ ਰੰਗ ਪਾਇਆ ਪਿਆ ਵਾ, ਉੱਪਰ ਤੇਲ ਤੇਲ ਤੈਰਦਾ ਪਿਆ ਵਾ।
ਕਹਿੰਦਾ ਨਹੀਂ ਜੀ, ਰੰਡੀ ਦਾ ਤੇਲ, ਇਹਦੀ ਦੋ ਦਿੱਤਾ ਫੋਟੋ ਦੀ ਨਾਲ ਦੇ। ਮਾਈ ਰਿਕੁਐਸਟ ਹੀ ਹੈ ਕਿ ਇੰਨਾ ਕੁਝ ਪੰਜਾਬ ਦੇ ਵਿੱਚ ਹੋ ਗਿਆ।
ਉਧਰ ਮਾਰਿਓ।
ਸਬਜ਼ੀ ਮੰਡੀ 'ਚ ਦੇਖ ਲਓ। ਨਹੀਂ, ਪਰ ਅਸੀਂ ਇਹਨਾਂ ਦਾ ਕਹਿਣ ਦਾ ਮਤਲਬ ਕਿ ਅੱਜ ਇਹ ਵੇਲਾ ਸ਼ੁਰੂ ਕੀਤਾ। ਆ ਲੋ, ਜੰਮ ਗਿਆ ਉੱਥੇ, ਉੱਥੇ ਮੋਟਰਸਾਈਕਲ ਦੇ ਉੱਪਰ ਹੀ ਜੰਮ ਗਿਆ। ਆ ਉੱਦਾਂ ਹੀ ਛਿੱਟੇ ਪਏ ਹੋਏ।
ਉਹ ਡੱਬਾ ਇਹਨਾਂ ਨੇ ਐਨੂੰ ਚੱਕ ਕੇ ਮਾਰਿਆ ਨਾ।
ਆ ਸਾਰੇ ਛਿੱਟੇ ਪਏ ਹੋਏ ਆ ਮੋਬਾਈਲ।
ਕਾਹਦਾ ਸਮਾਨ ਲੈਣ ਗਿਆ? ਕਰਤਾ ਫੋਨ ਉਹਨੂੰ?
दाल सब्जी और
ਫੋਨ ਕਰਤਾ?
ये है।
ਕੀ ਆ?
ਹੈ?
ਇਹ ਤੇ ਕਿੰਨੀ ਖੰਡ ਪਾਈ ਹੈ?
ਕੀ ਨਾਮ ਹੈ ਜੀ?
ਪ੍ਰਿਆ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਲੋਕਲ HOSHIARPUR ਭੌਰਹੀਲਾ ਤੋਂ।
ਠੀਕ ਹੈ, ਇੱਥੇ ਗੁੜ ਲੈਣ ਆਏ ਸੀ, ਕਿੱਦਾਂ ਦੇ ਹਾਲਾਤ ਨੇ?
ਹਾਂਜੀ, ਅਸੀਂ ਤਾਂ ਨਿਕਲਣ ਡਏ ਸੀਗੇ, ਅਸੀਂ ਕਿਹਾ ਵੀ ਚਲੋ ਇੱਥੇ ਲਾਗੇ ਮਿਲਦਾ ਆ, ਅਸੀਂ ਇੱਥੋਂ ਲੈਣ ਆਏ ਸੀਗੇ ਤੇ ਉਹ ਮੈਡਮ ਹੁਣੀ ਸਾਨੂੰ ਦੱਸਿਆ ਵੀ ਆਜੋ ਦਿਖਾਈਏ ਤੁਹਾਨੂੰ, ਤੇ ਅਸੀਂ ਦੇਖਿਆ ਵੀ ਉਹ ਉੱਥੇ ਰੰਗ ਡੁੱਲਿਆ ਪਿਆ ਆ ਤੇ ਉਹ ਕੋਲ ਰੰਗ ਰੱਖਿਆ ਹੋਇਆ ਪਿਆ ਵਾ ਤੇ ਔਖਾ ਹੀ ਆ।
ਹੁਣ ਕੀ, ਹੁਣ ਲੈ ਕੇ ਜਾ ਰਹੇ ਹੋ ਕਿ ਨਹੀਂ?
ਨਹੀਂ ਨਹੀਂ, ਹੁਣ ਨਹੀਂ, ਹੁਣ ਤਾਂ ਚੱਲੀਏ।
ਕਿੱਦਾਂ ਦੇ ਹਾਲਾਤ ਨੇ, ਮੱਖੀਆਂ ਨਾਲ ਭਰਿਆ ਹੋਇਆ ਆਲੇ ਦੁਆਲੇ ਬਹੁਤ।
ਬਹੁਤ ਬਹੁਤ ਅੱਜ ਕੱਲ ਬਿਮਾਰੀਆਂ ਬਿਮਾਰੀਆਂ ਵੀ ਇਹਨਾਂ ਕਰਕੇ ਹੀ ਹੋ ਰਹੀਆਂ ਅੱਜ ਕੱਲ, ਜਿਹੜੀਆਂ ਏਡੀਆਂ ਵੱਡੀਆਂ ਡਿਸੀਜ਼ ਆ ਉਹ ਵੀ ਇਹਨਾਂ ਕਰਕੇ ਹੀ ਹੋਣ ਡਈਆਂ ਆ।
ਬਹੁਤ ਜ਼ਿਆਦਾ ਗੰਦ, ਬਹੁਤ ਜ਼ਿਆਦਾ ਗੰਦ।
ਹੁਣ ਕਿੱਦਾਂ, ਅੱਗੇ ਤੋਂ ਖਾਓਗੇ ਸਵਾਦ ਨਾਲ ਗੁੜ ਇਹੀ ਵਾਲਾ?
ਨਾ ਨਾ ਨਾ, ਨਹੀਂ ਖਾਣਾ, ਹੁਣ ਤਾਂ ਚੱਲੀਏ, ਹੁਣ ਨਹੀਂ ਲੈਣਾ ਗੁੜ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜਿਹੜਾ ਕਿ ਧਿਆਨ
ਬਸ ਇਹੀ ਕਹੀਦਾ ਵੀ ਬੀ ਅਲਰਟ, ਮਤਲਬ ਦੇਖ ਕੇ ਲਓ ਜਿਹੜੀ ਵੀ ਚੀਜ਼ ਲੈਣੀ ਆ, ਵੀ ਧਿਆਨ
ਜੇਕਰ ਹੁਣ ਦੀ ਵੀ ਗੱਲ ਕਰੀਏ ਤਾਂ ਤੁਹਾਨੂੰ ਜੇਕਰ ਨਾ ਦੱਸਿਆ ਜਾਂਦਾ ਤੇ ਤੁਸੀਂ ਵੀ ਇਹੀ ਗੁੜ ਬੜੇ ਸਵਾਦ ਨਾਲ ਲੈ ਕੇ ਜਾਣਾ।
ਲੈ ਜਾਣਾ ਸੀਗਾ। ਸੱਚੀ, ਉਹ ਤੇ ਇਹਨਾਂ ਨਾਲ ਦੇਖ ਲਿਆ ਇਹਨਾਂ ਨੇ ਤਾਂ।
ਅਸੀਂ ਤਾਂ ਆਪ ਗੁੜ ਦੀ ਚਾਹ ਬਣਾਈ ਦੀ, ਅਸੀਂ ਤਾਂ ਖੰਡ ਦੀ ਬਣਾਈ ਦੀ।
ਇਹ ਤਾਂ ਪੀਂਦੇ ਗੁੜ ਦੀ ਚਾਹ ਆ, ਕਹਿੰਦੇ ਖੰਡ 'ਚ ਕੈਮੀਕਲ ਹੁੰਦਾ ਆ।
ਹਾਂ,
ਓਕੇ।
ਹਾਂਜੀ, ਤੇ ਗੁੜ ਚਲੋ ਵਧੀਆ ਹੁੰਦਾ ਆ, ਗੁੜ ਦੀ ਚਾਹ ਪੀਣੀ।
ਇਹ ਨਾ ਲੋਕੀ ਨੈਚੁਰਲ ਸਮਝਦੇ ਨੇ, ਪਰ ਫਿਰ ਵੀ ਇਹਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ।
ਹਾਂਜੀ, ਬਿਲਕੁਲ, ਬਹੁਤ ਜ਼ਿਆਦਾ।
ਪਤਾ ਲੱਗ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਖਵਿੰਦਰ ਕੌਰ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਚੱਬੇਵਾਲ ਦੇ ਰਹਿਣ ਵਾਲੇ ਹਾਂ।
ਓਕੇ, ਅੱਜ ਇੱਥੇ ਤੁਸੀਂ ਖੜੇ ਹੋ ਬੇਲਣੇ ਦੇ ਉੱਤੇ ਫਗਵਾੜਾ ਬਾਈਪਾਸ ਤੇ, ਕੀ ਕਾਰਨ ਹੈ ਤੇ ਕੀ ਰੌਲਾ ਹੈ?
ਇਹ ਸਰ, ਅਸੀਂ ਗੁੜ ਦੇਖਣ ਵਾਸਤੇ ਆਏ ਸੀਗੇ ਕਿੱਥੋਂ ਵਧੀਆ ਗੁੜ ਮਿਲ ਸਕਦਾ ਹੈ, ਲੇਕਿਨ ਜਦੋਂ ਅਸੀਂ ਪਹੁੰਚੇ ਤੇ ਇਹ ਰੰਗ ਪਾ ਰਹੇ ਸੀਗੇ ਵਿੱਚ ਤੇ ਮੁਗਲਲ ਤੇਲ ਵੀ ਰੱਖਿਆ ਹੋਇਆ ਸੀ ਇਹਨਾਂ ਨੇ। ਤੇ ਅਸੀਂ ਅਚਾਨਕ ਅਸੀਂ ਕਿਹਾ ਦੇਖੀਏ ਵੀ ਚੀਨੀ ਤਾਂ ਨਹੀਂ ਪਾਉਂਦੇ ਤੁਸੀਂ। ਜਦੋਂ ਦੇਖਿਆ ਤੇ ਪਿੱਛੇ ਢੇਰ ਚੀਨੀ ਦਾ ਵੀ ਲੱਗਾ ਹੋਇਆ ਸੀ। ਤੇ ਸਾਡਾ ਸਿਹਤ ਵਿਭਾਗ ਵਾਲੇ ਤਾਂ ਸਾਰੇ ਸੁੱਤੇ ਪਏ ਨੇ, ਜਦ ਕਿ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦੇ ਸਾਰਿਆਂ ਤੇ ਵੇਲਣਿਆਂ ਦੇ ਉੱਤੇ ਚੈਕਿੰਗ ਹੋਵੇ ਕਿ ਇਹ ਕੀ ਕੀ ਕੰਮ ਕਰ ਰਹੇ ਨੇ।
ਆਮ ਦੇਖਿਆ ਜਾਵੇ ਤਾਂ ਦਸੰਬਰ ਮਹੀਨੇ ਵਿੱਚ ਹੀ ਜਾ ਕੇ ਜਿਹੜਾ ਵੇਲਣੇ ਵਗੈਰਾ ਸ਼ੁਰੂ ਕੀਤੇ ਜਾਂਦੇ ਨੇ, ਜਿਹੜਾ ਗੰਨਾ ਹੁੰਦਾ ਹੈ ਉਹਨੂੰ ਉਪਯੋਗ ਦੇ ਵਿੱਚ ਲਿਆਇਆ ਜਾਂਦਾ ਹੈ, ਪਰ ਇਹ ਜਦ ਕਿ ਅਕਤੂਬਰ ਦੇ ਵਿੱਚ ਹੀ ਕਾਫੀ ਵੇਲਣੇ ਸ਼ੁਰੂ ਕਰ ਦਿੱਤੇ ਗਏ ਸੀ।
ਹਾਂਜੀ ਹਾਂਜੀ ਹਾਂਜੀ।
ਕਿੱਦਾਂ ਦੇਖਦੇ ਹੋ ਕਿ ਸਿਹਤ ਵਿਭਾਗ ਸਿਰਫ ਤਿਉਹਾਰਾਂ ਦੇ ਉੱਪਰ ਹੀ ਜਾਗਦਾ ਤੇ ਬਾਕੀ ਦਿਨ ਸੁੱਤਾ ਰਹਿੰਦਾ?
ਬਿਲਕੁਲ ਸੁੱਤਾ ਹੈ ਜੀ ਸਿਹਤ ਵਿਭਾਗ, ਬਿਲਕੁਲ।
ਇਹਦੇ ਲਾਓ ਉਹਦੀ
ਆ ਦੇਖੋ ਉਹਨਾਂ ਤੁਸੀਂ ਵੀਡੀਓ ਬਣਾ ਲਈ ਆ, ਦੱਸਿਆ ਸਾਰਾ ਕਿ ਕਿੱਦਾਂ ਰੰਗ ਪਾਇਆ ਹੋਇਆ ਇਹਨਾਂ ਨੇ, ਕਿੱਦਾਂ ਕੈਮੀਕਲ ਪਾ ਰਹੇ ਨੇ, ਚੀਨੀ ਪਾ ਰਹੇ ਨੇ ਵਿੱਚ। ਤੇ ਇਹ ਸਾਡੇ ਲੋਕਾਂ ਨੂੰ ਹੀ ਜਾਗਣਾ ਚਾਹੀਦਾ ਸਭ ਤੋਂ ਪਹਿਲਾਂ ਤੇ ਜਿਹੜੇ ਵੀ ਗੁੜ ਲੈ ਕੇ ਜਾ ਰਹੇ ਨੇ, ਜਿੱਥੋਂ ਵੀ ਵੇਲਣੇ ਤੋਂ ਲੈ ਰਹੇ, ਇਹ ਨਹੀਂ ਕਿ ਇੱਕ ਹੀ ਜਗ੍ਹਾ ਤੋਂ, ਜਿੱਥੋਂ ਵੀ ਉਹ ਸਾਲੋਂ ਸਾਲ ਵੀ ਲੈ ਕੇ ਜਾ ਰਹੇ, ਉੱਥੇ ਦੇਖੋ ਪਹਿਲਾਂ ਸਾਰਾ ਦੇਖੋ ਕਿ ਉਹ ਕੀ ਕੀ ਬਣਾ ਰਹੇ ਨੇ ਉਹ,
ਉਹ ਡੱਬੀ ਸਿੱਧੀ ਗੱਲ, ਭਈਆਂ ਤੇ ਵਿਸ਼ਵਾਸ ਨਾ ਕਰੋ।
ਜੇਕਰ ਤੁਸੀਂ ਵੀ ਨਾ ਦੇਖਦੇ ਤਾਂ ਕੀ ਹੋਣਾ ਸੀ?
ਕਿਉਂਕਿ ਸਾਨੂੰ ਬਿਲਕੁਲ ਇਹਨਾਂ ਨੇ ਸਾਰਿਆਂ ਨੂੰ ਇਹੀ ਕੈਮੀਕਲ ਖਿਲਾ ਦੇਣਾ ਸੀ, ਜਿਹਦੇ ਨਾਲ ਕਿ ਸਾਨੂੰ ਲੀਵਰ, ਕਿਡਨੀ, ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਹੋ ਰਹੀਆਂ ਨੇ, ਪੇਟ ਦੀਆਂ ਹੋਰ ਬਿਮਾਰੀਆਂ ਹੋ ਰਹੀਆਂ ਨੇ, ਇਨਫੈਕਸ਼ਨ ਹੋ ਰਹੀ ਹੈ, ਜੋ ਵੀ ਹੋ ਰਿਹਾ ਹੈ ਇਹ ਕੈਮੀਕਲ ਦੇ ਨਾਲ ਹੀ ਹੋ ਰਿਹਾ ਹੈ।
ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਕਿਸੇ ਅਧਿਕਾਰੀ ਨੂੰ?
ਹਾਂਜੀ, ਅਸੀਂ ਸਾਰਿਆਂ ਨੂੰ ਫੋਨ ਕੀਤੇ ਨੇ,
ਪਰ ਅਜੇ ਤੱਕ ਕੋਈ ਨਹੀਂ ਪਹੁੰਚਿਆ।
ਹਜੇ ਤੱਕ ਕੋਈ ਪਹੁੰਚਿਆ ਨਹੀਂ, ਸਿਰਫ ਫੋਨ ਤੇ ਹੀ ਗੱਲਾਂ ਹੋਈਆਂ ਨੇ, ਕਾਰਵਾਈ ਕੇ ਫੋਨ ਤੇ ਉਹਨਾਂ ਨੇ ਕਿਹਾ ਕਿ ਡੀਐਚਓ ਸਾਹਿਬ ਨੇ ਕਿ ਕਾਰਵਾਈ ਹੋਏਗੀ, ਲੇਕਿਨ ਹਾਂਜੀ, ਡੀਐਚਓ ਸਾਹਿਬ ਨਾਲ ਹੋਈ ਹੈ ਸਾਡੀ ਗੱਲ।
ਡੀਐਚਓ ਨਾਲ ਗੱਲ ਹੋਈ? ਕਿੱਦਾਂ ਦੇਖਦੇ ਹੋ ਕਿ ਹਜੇ ਤੱਕ ਵੀ ਤੁਹਾਨੂੰ ਮੇਰੇ ਖਿਆਲ ਨਾਲ 1 ਘੰਟੇ ਦੇ ਉੱਤੇ ਜਾਣੀ ਕਿ ਫੋਨ ਕੀਤੇ ਨੂੰ ਵੀ ਹੋ ਚੁੱਕਾ ਹੈ, ਮੈਂ ਵੀ ਇੱਥੇ ਪਹੁੰਚ ਚੁੱਕਾ ਹਾਂ।
ਹਾਂਜੀ।
ਪਰ ਫਿਰ ਵੀ ਇੱਥੇ ਟੀਮ ਹਜੇ ਤੱਕ ਕੋਈ ਨਹੀਂ ਆਈ?
ਕੋਈ ਨਹੀਂ ਆਈ ਹੈਗੀ ਹਜੇ ਟੀਮ।
ਹਾਂਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਲਖਵੀਰ ਸਿੰਘ ਭਾਟੀਆ ਹੈ ਜੀ। ਚੱਬੇਵਾਲ ਮੇਰਾ ਹਸਪੀਟਲ ਹੈ, ਮਾਊਂਟਨ ਵਿਊ।
ਭਾਟੀਆ ਜੀ, ਕੀ ਕਾਰਨ ਹੋਇਆ ਅੱਜ ਇੱਥੇ ਤੁਸੀਂ ਗਏ?
ਮੈਂ ਜੀ ਅਚਾਨਕ ਗੁੜ ਦੇਖ ਰਿਹਾ ਸੀ ਕਿ ਗੁੜ ਹੁਣ ਕਾਫੀ ਆਂਦਾ ਕਿ ਖੰਡ ਤਾਂ ਇੰਨੀ ਖਾਣੀ ਬੈਟਰ ਨਹੀਂ ਹੈਗੀ, ਕਿ ਖੰਡ ਬਹੁਤ ਜ਼ਿਆਦਾ ਵੱਡੀ ਬਿਮਾਰੀ ਹੈ ਤੇ ਜਿਹਦੇ ਤੋਂ ਸਾਨੂੰ ਬਚਣਾ ਚਾਹੀਦਾ, ਤੇ ਅਸੀਂ ਗੁੜ ਵੱਲ ਦੌੜਦੇ ਹਾਂ ਕਿ ਸਾਡੇ ਖੇਤਾਂ 'ਚ ਬੀਜੇ ਜਿਹੜੇ ਗੰਨੇ ਆ, ਨੈਚੁਰਲ ਚੀਜ਼ ਅਸੀਂ ਖਾਈਏ ਤੇ ਜਿਹੜਾ ਅਸੀਂ ਬਿਮਾਰੀ ਤੋਂ ਬਚ ਸਕੀਏ। ਅਚਾਨਕ ਮੈਂ ਇਧਰੋਂ ਫਗਵਾੜਾ ਬਾਈਪਾਸ ਤੋਂ ਆ ਰਿਹਾ ਸੀ, ਗੁੜ ਲੱਭ ਰਿਹਾ ਸੀ ਕਿ ਚੰਗਾ ਜਿਹਾ ਕਿਤੇ ਗੁੜ ਦੇਖ ਲਈਏ, ਸਾਫ਼ ਸੁਥਰਾ ਜਿੱਥੋਂ ਮਿਲ ਸਕੇ। ਮੈਂ ਜਦੋਂ ਆਇਆ ਇੱਥੇ ਤਾਂ ਇੱਥੇ ਗੁੜ ਦੇ ਨਾਂ ਤੇ ਢੇਰ ਖੰਡ ਦੇ ਲੱਗੇ ਹੋਏ ਆ। ਪਹਿਲੇ ਨੰਬਰ ਤੇ ਤਾਂ ਮੁਗਲਲ ਤੇਲ ਪਾ ਰਹੇ ਆ ਗੁੜ ਦੇ ਵਿੱਚ, ਚਾਹਣੀ ਜਦੋਂ ਰਿੱਝਦੇ ਆ ਰਸ ਨੂੰ ਉਹਦੇ ਚ ਪਾ ਰਿਹਾ ਮੁਗਲਲ ਤੇਲ, ਫਿਰ ਪੇਂਟ ਪਾ ਰਿਹਾ, ਜਿਹੜਾ ਪੇਂਟ ਅਸੀਂ ਕਰਦੇ ਆ ਉਹ ਪੇਂਟ। ਉਸ ਤੋਂ ਬਾਅਦ ਮੈਨੂੰ ਸ਼ੱਕ ਲੱਗੀ ਕਿ ਜੇ ਇੰਨਾ ਕੁਛ ਇਹਨਾਂ ਕੋਲ ਹੈਗਾ ਤੇ ਪਿੱਛੇ ਮੈਂ ਲੱਭਦਾ ਲੱਭਦਾ ਪਿੱਛੇ ਗਿਆ ਤਾਂ ਪਿੱਛੇ ਢੇਰ ਲੱਗਾ ਖੰਡ ਦਾ। ਖੰਡ ਬਿਲਕੁਲ ਰੱਦੀ ਜਿਹਦੇ ਚ ਸੁੰਡੀਆਂ ਪਈਆਂ, ਜਿਹੜੀ ਕਿ ਖਾਣ ਦੇ ਯੋਗ ਹੀ ਨਹੀਂ ਹੈਗੀ, ਉਹ ਖੰਡ ਇਹ ਗੁੜ ਦੇ ਵਿੱਚ ਪਾ ਕੇ, ਜੋ ਕਿ ਗੁੜ ਦਾ ਭਾਅ ਹੈਗਾ 50 ਤੋਂ 60 ਤੇ 90 ਰੁਪਏ ਕਿਲੋ ਗੁੜ ਇਹ ਵੇਚ ਰਿਹਾ, ਤੇ ਉਹ ਗੁੜ ਨਹੀਂ ਵੇਚ ਰਹੇ ਬਲਕਿ ਬਿਮਾਰੀਆਂ ਵੇਚ ਰਹੇ। ਜੋ ਸਾਨੂੰ ਅੱਜ ਫੈਟੀ ਲੀਵਰ ਦੀ ਪ੍ਰੋਬਲਮ ਆਉਂਦੀ ਹੈ, ਕਿਡਨੀਆਂ ਦੀ ਪ੍ਰੋਬਲਮ ਆਉਂਦੀ ਹੈ, ਹਾਰਟ ਦੀ ਪ੍ਰੋਬਲਮ ਆਉਂਦੀ ਹੈ, ਕੋਲੇਸਟ੍ਰੋਲ ਦੀ ਪ੍ਰੋਬਲਮ ਆਉਂਦੀ ਹੈ, ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਸਾਨੂੰ ਆਉਂਦੀਆਂ ਇਹ ਇਹਨਾਂ ਦੇ ਭੋਜਨਾਂ ਦੇ ਨਾਲ ਹੀ ਹੈ।
ਤੁਸੀਂ ਕਿਹਾ ਕਿ ਡੀਐਚਓ ਨੂੰ ਵੀ ਫੋਨ ਕੀਤਾ ਗਿਆ?
ਮੈਂ ਜੀ ਡੀਐਚਓ ਨੂੰ ਵੀ ਫੋਨ ਕੀਤਾ, ਮੇਰੇ ਕੋਲ ਨੰਬਰ ਨਹੀਂ ਸੀਗਾ। ਮੈਂ ਟੌਪ ਨਿਊਜ਼ ਵਾਲੇ ਭਰਾ ਦੇ ਕੋਲੋਂ, ਰਾਜਾ ਜੀ ਕੋਲੋਂ ਉਹਨਾਂ ਕੋਲ ਨੰਬਰ ਮੰਗਿਆ, ਪਰ ਉਹਨਾਂ ਨੇ ਕਿਹਾ ਜੀ ਮੈਂ ਹੁਣੇ ਹੀ ਤੁਹਾਡੇ ਕੋਲ ਟੀਮ ਆਪਣੀ ਭੇਜ ਦਿੰਦਾ, ਪਰ ਮੈਨੂੰ 1.5 ਘੰਟਾ ਇੱਥੇ ਹੋ ਗਿਆ ਖੜੇ ਨੂੰ, ਹਜੇ ਤਾਈਂ ਇੱਥੇ ਕੁਝ ਨਹੀਂ ਆਇਆ। ਉਸ ਤੋਂ ਬਾਅਦ ਮੈਂ ਉਹਨਾਂ ਦੀ ਵੇਟ ਕਰਕੇ ਤਾਂ ਇੱਥੇ ਭਾਈ ਸਾਹਿਬ ਨੂੰ ਮੈਂ ਤੁਹਾਨੂੰ ਫੋਨ ਕੀਤਾ ਤੇ ਤੁਸੀਂ ਇੱਥੇ ਪਹੁੰਚ ਗਏ ਹਜੇ ਤਾਈਂ, ਪਰ ਡੀਐਚਓ ਦਾ ਬੰਦਾ ਹਜੇ ਤਾਈਂ ਕੋਈ ਵੀ ਹੈਲਥ ਡਿਪਾਰਟਮੈਂਟ ਦਾ ਬੰਦਾ ਹਜੇ ਤਾਈਂ ਇੱਥੇ ਕੋਈ ਨਹੀਂ ਪਹੁੰਚਿਆ। ਸੋ ਮੈਂ ਇਹੀ ਬੇਨਤੀ ਕਰਦਾ ਹੈਲਥ ਡਿਪਾਰਟਮੈਂਟ ਨੂੰ ਕਿ ਜਦੋਂ ਦੀਵਾਲੀ ਦਾ, ਦੁਸਹਿਰੇ ਦਾ ਸਮਾਂ ਆਉਂਦਾ, ਉਦੋਂ ਅਸੀਂ ਆ ਜਾਂਦੇ ਹਾਂ, ਅਸੀਂ ਦੁਕਾਨਾਂ ਚੈੱਕ ਕਰਦੇ ਹਾਂ, ਪਰ ਦੁਕਾਨਾਂ ਦੇ ਨਾਲ ਤੇ ਜਿਹੜੀ ਆ ਭਈਏ ਮੰਡੀ ਦੇ ਵਿੱਚ ਸਬਜ਼ੀਆਂ ਦੇ ਵਿੱਚ ਤੇਜ਼ਾਬ ਪਾ ਪਾ ਕੇ ਸਾਨੂੰ ਦੇ ਰਹੇ ਆ ਔਰ ਗੁੜ ਦੇ ਵਿੱਚ ਸਾਨੂੰ ਖੰਡ ਪਾ ਪਾ ਕੇ ਤੇ ਜ਼ਹਿਰ ਪਾ ਪਾ ਕੇ ਦੇ ਰਹੇ ਆ। ਇਹ ਵੀ ਸਾਡਾ ਦੇਖਣਾ ਬਹੁਤ ਇੱਕ ਜ਼ਰੂਰੀ ਹੈ, ਜੋ ਕਿ ਤੁਹਾਡੀ ਡਿਊਟੀ ਬਣਦੀ ਆ ਕਿ ਜਦੋਂ ਇੱਥੇ ਵੇਚਣੇ ਲੱਗਦੇ ਆ, ਇਹਨਾਂ ਨੂੰ ਫੂਡ ਸੇਫਟੀ ਦਾ ਲਾਇਸੈਂਸ ਪਹਿਲਾਂ ਪ੍ਰੋਵਾਈਡ ਹੋਵੇ, ਤਾਂ ਉਸ ਤੋਂ ਬਾਅਦ ਇਹਨਾਂ ਦੀ ਪ੍ਰੋਪਰ ਚੈੱਕਅਪ ਹੋਵੇ ਕਿ ਵਾਕਈ ਇਹ ਗੁੜ ਬਣਾ ਰਹੇ ਆ ਜਾਂ ਜ਼ਹਿਰ ਖਵਾ ਰਹੇ ਆ ਦੁਨੀਆ ਨੂੰ।
ਕਿੱਦਾਂ ਦੇਖਦੇ ਹੋ ਕਿ ਲੱਖਾਂ ਰੁਪਈਆ ਤਨਖਾਹ ਲਈ ਜਾਂਦੀ ਹੈ, ਪਰ ਕੰਮ ਇੱਕ ਦੋ ਦਿਨ ਹੀ ਸੀ?
ਦੇਖੋ ਜੀ, ਮੈਂ ਇਹ ਬੇਨਤੀ ਕਰਦਾ ਕਿ ਲੱਖਾਂ ਰੁਪਈਏ ਹੈਲਥ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਹੈ ਲੈ ਰਹੇ ਆ, ਪਰ ਜੋ ਕਿ ਕੰਮ ਨਹੀਂ ਕਰ ਰਹੇ।
ਮੇਰੇ ਵੱਲੋਂ ਵੀ ਫੋਨ ਕੀਤਾ ਗਿਆ ਉਹਨਾਂ ਨੂੰ, ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਅੱਜ ਜੀ ਸ਼ਨੀਵਾਰ ਤੇ ਕੱਲ ਐਤਵਾਰ ਹੈ, ਸੋਮਵਾਰ ਦੇਖਦੇ ਹਾਂ।
ਕਹਿੰਦੇ ਜੀ 2 ਦਿਨ ਛੁੱਟੀ ਆ, ਅੱਜ ਸ਼ਨੀਵਾਰ ਆ ਤੇ ਕੱਲ ਸੰਡੇ ਆ ਤੇ ਤੁਸੀਂ ਸਾਨੂੰ ਵੀਡੀਓ ਜਿਹੜੀ ਬਣਾਈ ਆ, ਸਾਨੂੰ ਵੀਡੀਓ ਭੇਜ ਦਿਓ ਤਾਂ ਕੰਪਲੇਂਟ ਪਾ ਦਿਓ, ਅਸੀਂ ਇਹਨਾਂ ਦੇ ਕਾਰਵਾਈ ਬਾਅਦ ਚ ਕਰਾਂਗੇ। ਪਰ ਹਜੇ ਤਾਈਂ 4 ਘੰਟੇ ਹੋ ਗਏ ਮੈਨੂੰ ਇੱਥੇ ਖੜੇ ਨੂੰ, ਹਜੇ ਤਾਈਂ ਇੱਥੇ ਕੋਈ ਨਹੀਂ ਆਇਆ। ਸੋ ਜੋ ਕਿ ਹੈਲਥ ਡਿਪਾਰਟਮੈਂਟ ਔਰ ਮੀਡੀਆ ਫੂਡ ਸੇਫਟੀ ਡਿਪਾਰਟਮੈਂਟ ਜਿਹੜਾ ਇੱਥੇ ਸੁੱਤਾ ਪਿਆ ਤੇ ਪਬਲਿਕ ਇੱਥੇ ਸਾਡੀ ਪੰਜਾਬ ਦੀ ਮਰ ਰਹੀ ਹੈ। ਸੋ ਮੇਰੀ ਇਹੀ ਬੇਨਤੀ ਆ punjab sarkar ਨੂੰ ਤੇ ਹੈਲਥ ਡਿਪਾਰਟਮੈਂਟ ਨੂੰ ਕਿ ਜੋ ਸਾਡੀਆਂ ਡਿਊਟੀਆਂ ਲੱਗੀਆਂ, ਅਸੀਂ ਉਹਨਾਂ ਡਿਊਟੀ ਨੂੰ ਡਿਊਟੀ ਸਮਝ ਕੇ ਨਿਭਾਈਏ। ਜੇ ਅਸੀਂ ਨਹੀਂ ਨਿਭਾ ਸਕਦੇ ਤਾਂ ਉਹਨੂੰ ਛੱਡ ਦਿਓ ਤੇ ਵਾਲੀ ਜਗ੍ਹਾ ਕੋਈ ਹੋਰ ਆਣ ਕੇ ਉੱਥੇ ਰੋਟੀ ਕਮਾ ਕੇ ਤੇ ਖਾ ਸਕੇ। ਮੈਂ ਇੰਨੀ ਗੱਲ ਕਹਿੰਦੇ ਬਹੁਤ ਧੰਨਵਾਦ ਕਰਦਾ।
जी, वह बन गया काला गुड़।
ਨਾਮ ਕੀ ਹੈ?
नाम रामेश्वर है जी।
कहाँ के रहने वाले?
यूपी से।
कितने साल हो गए इसका काम कर, गुड़ का काम करते हुए कितने साल हो गए?
यहाँ तो कई साल हो गए जी।
तो तुम्हें ये नहीं मालूम कि गुड़ में कुछ नहीं, केमिकल वगैरह नहीं मिलाया जाता?
हाँ जी, सब कुछ मालूम है।
तो फिर मिला क्यों रहे हो?
ये मिला तो रहे नहीं बस वो।
यार, इतनी गंदी खंड रखी हुई है वहाँ पे, ठीक है, गुड़ में तो खंड डलती नहीं है।
नहीं डलती, जैसा गन्ना माड़ा आ जा तो उसमें डालनी पड़ जा जी, ऐसी बात है नहीं, गन्ना माड़े के ऊपर भी तो बात है ना।
तो कोई लाइसेंस वगैरह भी है तुम्हारे पास?
वो ठेकेदार के पास है।
लाइसेंस
है तुम्हारे पास कोई?
ठेकेदार को मालूम है जी वो तो।
नहीं, तुम यहाँ पे काम करते हो कि तुम्हारा खुद का है?
काम करते हैं जी।
काम करते हो?
हाँ जी।
जहाँ पे कोई आता है चेकिंग के नाम पे या कोई भी?
आते तो है जी, हाँ।
चेकिंग के लिए आते हैं?
हाँ जी, हाँ।
कितने दिन हो गए यहाँ पे शुरू किए हुए को?
इस साल में तो अभी चालू किया ना आज ही।
नहीं, बेलने को कितने दिन? हाँ, इस साल ही।
इस साल तो आज ही चालू किया।
आज ही चालू कर रहे हैं?
दो पास कर निकाली बस।
ओके, तो आज ही यहाँ पे मिलावट कर रहे हो तुम। तो मोगलैल किस चीज़ का लिए डालते हो?
मिलावट तो जब ही होगी।
तुम्हारे ऊपर भी लगा हुआ है।
नहीं, मोगलैल नहीं। ये अरंडी का तेल होता है।
कौन सा तेल होता है?
अरंडी का।
ये किसके काम आता है?
ਜੀ ਸਰ।
ये जो 10 ज्यादा उबाल दे दिया ना, तो थोड़ा सा उसमें लगा देते हैं डंडी, तो वो नीचे दब जाता है।
ਹਾਂਜੀ, ਮੈਂ ਕਾਲ ਕੀਤੀ।
वो तो यूज करते हैं सरसों का तेल ही।
कोई डीएचओ या वगैरह सेहत विभाग का जहाँ पे आया है कोई आज चेक करने के तुम बेलना चला रहे हो?
नहीं, आते तो हैं, तो जब बेलना चलेगा तभी तो आएंगे। बेलना तो आज ही चालू किया।
लाइसेंस है तुम्हारे पास ना?
वो तो अभी तो बात भी नहीं निकाली।
लाइसेंस है तुम्हारे पास?
लाइसेंस तो ठेकेदार के पास होगा जी, हमारे पास।
क्या नाम है ठेकेदार का?
महिपाल।
ਸਾਰੇ ਵੀਡੀਓ।
महिपाल।
ठीक।
हाँ जी।